ਕੁਝ ਨਹੀਂ ਮੰਮੀ, ਮੈਂ ਤੁਹਾਨੂੰ ਤਾਂ ਫੋਨ ਲਾਇਆ ਸੀ।
ਅੱਛਾ।
ਜਿਹੜਾ ਕੰਮ ਤੁਸੀਂ ਮੈਨੂੰ ਕਿਹਾ ਸੀ ਨਾ, ਉਹ ਤਾਂ ਮੈਂ ਕਰ ਦਿੱਤਾ ਵਾ।
ਹੂੰ। ਅੱਛਾ।
ਪਰ ਮੈਨੂੰ ਟੈਨਸ਼ਨ ਇਹ ਗੱਲ ਦੀ ਆ ਕਿ ਜੇ ਮੰਮੀ ਉਹ ਕੰਮ ਕਾਮਯਾਬ ਨਾ ਹੋਇਆ ਤੇ ਫਿਰ ਕੀ ਕਰਾਂਗੇ?
ਨਹੀਂ ਪੁੱਤ।
ਮੈਂ ਤੇ ਗਹਿਣੇ ਵੀ ਦੇ ਦਿੱਤੇ ਹੁਣ ਉਹਨੂੰ।
ਪੈਸੇ ਆ ਗਏ ਆ ਕਣਕ ਦੇ।
ਅੱਛਾ ਅੱਛਾ, ਆ ਗਏ ਆ?
ਪੈਸੇ ਆ ਗਏ ਆ ਤੇ ਮੇਰੀ ਸੋਹਣੀ ਗੱਲ ਤੇ ਸੂਟ ਸਾਟ ਲਿਆਉਣੇ ਆ ਤੂੰ?
ਉਹ ਨਹੀਂ ਨਹੀਂ, ਸੂਟ ਨਹੀਂ ਮੈਨੂੰ ਚਾਹੀਦੇ। ਜਦੋਂ ਪਿੰਡ ਜਾਣਾ ਹੋਊਗਾ ਨਾ, ਉਦੋਂ ਲੈ ਲੂੰਗੀ। ਹਜੇ ਤੇ ਮੇਰੇ ਕੋਲ ਇੰਨੇ ਸੂਟ ਪਏ ਆ, ਕੀ ਕਰਨੇ ਆ ਮੈਂ?
ਤਾਂ ਅਸੀਂ ਕਿਹੜਾ ਉਹਨਾਂ ਦੇ ਘਰ ਜਾਣ ਡਏ ਆ, ਕਿਤੇ ਹੀ ਆ, ਕਿਤੇ ਫੇਰਾ ਮਾਰ ਆਈਏ ਤੇ ਮਾਰ ਆਈਏ, ਨਹੀਂ ਕਦੀ ਗਏ ਨਹੀਂ ਆ।
ਮੇਰੇ ਸਾਹਮਣੇ ਨਾ ਬੁਲਾਇਆ ਨਾ ਕਰੋ ਉਹਨੂੰ।
ਫਿਰ ਹੁਣ
ਹਵੇਲੀ ਹਵੇਲੀ ਮਿਲ ਲਿਆ ਕਿਤੇ, ਮਾੜਾ ਚੰਗਾ ਦੇ ਸਾਹਮਣੇ ਨਾ ਮਿਲਿਆ, ਹੋਰ ਕੀ ਆ?
ਆਹੋ ਚੱਲ ਇਹ ਤੇ ਗੱਲ ਹੈਗੀ, ਤੇ ਹੁਣ ਨਾ ਵੀ ਕੰਧ ਵੀ ਹੈ ਨਹੀਂ ਵਿੱਚ ਸਾਡੀ, ਘਰ ਤੇ ਸਾਡਾ ਇੱਕੋ ਹੀ ਆ ਨਾ।
ਉਹ ਤਾਂ ਗੱਲ ਹੈਗੀ। ਇਹ ਤੇ ਗੱਲ ਹੈਗੀ ਆ।
ਤੇ ਫਿਰ ਚਲੋ ਕਿਸੇ ਵੇਲੇ ਜੋ ਸਾਹਮਣੇ ਬੰਦਾ ਹੋਏ ਤੇ ਫਿਰ ਕੂਣਾ ਵੀ ਪਾਈ ਜਾਂਦਾ।
ਤੁਹਾਡੇ ਨਾਲ ਗੱਲ ਕਿੱਥੋਂ ਕਰਨੀ ਆ? ਮੰਮੀ ਤੇ ਮੇਰੇ ਪਰਸੋਂ ਦੀ ਜਾਨ ਖਾਂਦੇ ਆ। ਹੁਣ ਮੈਨੂੰ ਕਹਿੰਦੇ ਆ ਵੀ ਉਹਨੂੰ ਹਿੰਦੇ ਨੂੰ ਫੋਨ ਲਾ ਤੇ ਹੁਣੇ ਲਾ, ਤੇ ਮੈਂ ਦੱਸੋ ਕੀ ਕਰਾਂ? ਮੈਂ ਮੈਂ ਤੇ ਕੱਲ ਦੀ ਭੁੱਖੀ ਮਰ ਗਈ ਆ, ਮੈਨੂੰ ਤਾਂ ਰੋਟੀ ਨਹੀਂ ਖਾਣ ਦੇਂਦੇ।
ਤੇ ਤੂੰ ਲਾਇਆ ਸੀ?